ਜਦੋਂ ਭਾਰਤ ਦੇ ਵਿੱਚ ਸਿੱਖਾਂ ਨੂੰ ਦਸਤਾਰ ਬੰਨ੍ਹਣ ਦੇ ਹੱਕ ਦੇ ਲਈ ਵੀ ਕਰਨਾ ਪਿਆ ਸੀ ਸੰਘਰਸ਼। ਜਦੋਂ ਵੀ ਤੁਹਾਨੂੰ ਲੱਗੇ ਕਿ ਪੱਗ ਦੀ ਜਗ੍ਹਾ ਜਾਂ ਟੋਪੀ ਜਾਂ ਸਿੱਖ ਦੇ ਲਈ ਦਸਤਾਰ ਜਾਂ ਟੋਪੀ ਦੇ ਵਿੱਚੋਂ ਜ਼ਿਆਦਾ ਕਿਹੜੀ ਚੀਜ਼ ਮਹੱਤਤਾ ਰੱਖਦੀ ਹੈ, ਤਾਂ ਇੱਕ ਵਾਰ ਤਾਂ ਇਤਿਹਾਸ ਜ਼ਰੂਰ ਪੜ੍ਹਨਾ। ਤੇ ਜਿਨ੍ਹਾਂ ਨੂੰ ਲੱਗਦਾ ਹੈ, ਜਿਹੜੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਟੋਪੀ ਜਿਹੜੀ ਆ ਉਹ ਦਸਤਾਰ ਨਾਲੋਂ ਵੱਧ ਟੋਰ ਬਣਾਉਂਦੀ ਹੈ ਜਾਂ ਜ਼ਿਆਦਾ ਇੱਕ ਮਹੱਤਤਾ ਰੱਖਦੀ ਹੈ, ਤੇ ਉਹਨਾਂ ਦੇ ਲਈ ਵੀ ਇਹ ਵੀਡੀਓ ਬੜੀ ਮਹੱਤਤਾ ਰੱਖਦੀ ਹੈ, ਬੜੀ ਖਾਸ ਹੈ। ਸੋ ਤੁਹਾਡੇ ਨਾਲ ਇੱਕ ਦਾਸਤਾਨ ਸਾਂਝੀ ਕਰਨ ਜਾ ਰਿਹਾ ਇਤਿਹਾਸ ਦੇ ਵਿੱਚੋਂ ਗਦਰੀ ਬਾਬਿਆਂ ਦੀ। ਕਿਤਾਬ ਦਾ ਨਾਮ ਹੈ ਇੱਕ ਬਾਗੀ ਦੀ ਸੰਘਰਸ਼ ਗਾਥਾ। ਇਹਦੇ ਵਿੱਚ ਗਦਰੀ ਬਾਬਾ ਵਿਸਾਖਾ ਸਿੰਘ ਦੀ ਜ਼ਿੰਦਗੀ ਦੇ ਨਾਲ ਵਾਪਰਿਆ ਇੱਕ ਕਿੱਸਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸੋ ਜਿਹੜੇ ਵੀਰ ਭਰਾ ਸਮਝਦੇ ਹਨ ਕਿ ਟੋਪੀ ਜਿਹੜੀ ਜ਼ਿੰਦਗੀ ਹੈ ਸਾਡੀ, ਜਿਹੜੇ ਸਿੱਖ ਸਮਝਦੇ ਨੇ ਆਪਣੇ ਆਪ ਨੂੰ ਪਰ ਟੋਪੀ ਨੂੰ ਵੀ ਆਪਣੀ ਜ਼ਿੰਦਗੀ ਦਾ ਹਿੱਸਾ ਸਮਝਦੇ ਨੇ, ਉਹ ਇਹ ਵੀਡੀਓ ਪੂਰੀ ਜ਼ਰੂਰ ਦੇਖਣ। ਸਭ ਤੋਂ ਪਹਿਲਾਂ ਗਦਰੀ ਬਾਬਿਆਂ ਨੂੰ ਜਦੋਂ ਲਾਹੌਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤਾਂ ਲਾਹੌਰ ਤੋਂ ਮੁਲਤਾਨ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਇਹਨਾਂ ਗਦਰੀ ਬਾਬਿਆਂ ਦੇ ਵਿੱਚ ਬਾਬਾ ਵਿਸਾਖਾ ਸਿੰਘ ਨੂੰ ਉਮਰ ਕੈਦ, ਕਾਲੇ ਪਾਣੀ ਅਤੇ ਜਾਇਦਾਦ ਜ਼ਬਤੀ ਦੀ ਸਜ਼ਾ ਹੋਈ ਸੀ। ਮੁਲਤਾਨ ਜੇਲ੍ਹ ਦੇ ਵਿੱਚ ਇਹਨਾਂ ਨੂੰ ਜਾਂਦਿਆਂ ਹੀ ਕੈਦੀਆਂ ਵਾਲੀਆਂ ਵਰਦੀਆਂ ਦਿੱਤੀਆਂ ਗਈਆਂ। ਸੋ ਜਿਹੜਾ ਵੀ ਜਿਸ ਨੂੰ ਵੀ ਕੈਦ ਕਰਕੇ, ਜਿਸ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਤਾਂ ਜੇਲ੍ਹ ਦੇ ਜਿਹੜੇ ਨਿਯਮ ਸਨ ਉਹਨਾਂ ਦੇ ਅਨੁਸਾਰ ਹਰ ਇੱਕ ਕੈਦੀ ਨੂੰ ਕੱਪੜੇ ਦਿੱਤੇ ਜਾਂਦੇ। ਸੋ ਇਸ ਵਰਦੀ ਅਨੁਸਾਰ ਹਰ ਕੈਦੀ ਨੂੰ ਟੋਪੀ ਪਾਉਣੀ ਪੈਂਦੀ ਹੈ। ਸਿੱਖ ਧਰਮ ਦੇ ਵਿੱਚ ਟੋਪੀ ਨੂੰ ਗੁਲਾਮੀ ਦੀ ਨਿਸ਼ਾਨੀ ਮੰਨਿਆ ਗਿਆ ਤੇ ਟੋਪੀ ਪਾਉਣ ਦੀ ਸਖਤ ਮਨਾਹੀ ਹੈ। ਰਹਿਤਨਾਮੇ ਦੇ ਵਿੱਚ ਵੀ ਲਿਖਿਆ ਹੈ, ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਸੋ ਬਾਬਾ ਵਿਸਾਖਾ ਸਿੰਘ ਨੇ ਟੋਪੀ ਪਾਉਣ ਤੋਂ ਮਨਾਹੀ ਕਰ ਦਿੱਤੀ। ਬਾਕੀ ਗਦਰੀ ਵੀ ਬਾਬਾ ਜੀ ਦੇ ਨਾਲ ਹੀ ਦਸਤਾਰ ਬੰਨ੍ਹਣ ਦੇ ਹੱਕ ਦੇ ਲਈ ਅੜ ਖਲੋਤੇ। ਹੁਣ ਜੇਲ੍ਹ ਦੇ ਵਿੱਚ ਪਹਿਲੀ ਤਾਂ ਗੱਲ ਗਦਰੀ ਬਾਬਿਆਂ ਨੇ ਇੱਕ ਜਿਹੜਾ ਗਦਰ ਦੀ ਲਹਿਰ ਜਿਹੜੀ ਤੋਰੀ ਸੀ ਉਸ ਨੂੰ ਲੈ ਕੇ ਪ੍ਰਸ਼ਾਸਨ ਗੋਰੇ ਇਹਨਾਂ ਗਦਰੀ ਬਾਬਿਆਂ ਦੇ ਖਿਲਾਫ ਸਨ, ਜਿਸ ਦੇ ਕਰਕੇ ਗ੍ਰਿਫਤਾਰੀਆਂ ਹੋਈਆਂ ਤੇ ਇਹਨਾਂ ਗਦਰੀ ਬਾਬਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਤੇ ਜੇਲ੍ਹ ਦੇ ਵਿੱਚ ਜਾ ਕੇ ਵੀ ਆਪਣਾ ਹੱਕ, ਆਪਣੀ ਦਸਤਾਰ ਬੰਨ੍ਹਣ ਦਾ ਹੱਕ ਲੈਣ ਲਈ ਵੀ ਸੰਘਰਸ਼ ਕਰਨਾ ਪਿਆ। ਸੋ ਇਸ ਕਿਸਮ ਦੀ ਜਿਹੜੀ ਪਹਿਲੀ ਹੁਕਮ ਅਦੂਲੀ ਵੇਖ ਕੇ ਜੇਲਰ ਗੁੱਸੇ 'ਚ ਹੋਇਆ ਤੇ ਉਸਨੇ ਸਖਤੀ ਕਰਨ ਦੇ ਹੁਕਮ ਕਰ ਦਿੱਤੇ। ਬਾਬਾ ਵਿਸਾਖਾ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਡੰਡਾ ਬੇੜੀ ਦੀ ਕਰੜੀ ਸਜ਼ਾ ਜਿਹੜੀ ਉਹ ਦਿੱਤੀ ਗਈ। ਬੇੜੀਆਂ ਦੇ ਵਿੱਚ ਤੇ ਜਕੜੇ ਤੁਸੀਂ ਸੁਣਿਆ ਹੀ ਹੋਵੇਗਾ, ਤੇ ਡੰਡਾ ਬੇੜੀ ਜਿਹੜੀ ਸੀ ਇੱਕ ਸਿੱਧਾ ਡੰਡਾ ਜਿਸ ਨੂੰ ਲੱਤਾਂ ਦੇ ਦੋਨਾਂ ਲੱਤਾਂ ਦੇ ਵਿਚਕਾਰ ਫਸਾਇਆ ਜਾਂਦਾ ਸੀ ਤੇ ਲੱਤਾਂ ਜਿਹੜੀਆਂ ਉਹ ਥੋੜ੍ਹੇ ਜਿਹੇ ਗੈਪ ਦੇ ਉੱਤੇ ਬੱਝੀਆਂ ਰਹਿੰਦੀਆਂ ਪੱਕੀਆਂ, ਤੇ ਸਾਰੀ ਰਾਤ ਇਹਨਾਂ ਨੂੰ ਡੰਡਾ ਬੇੜੀ ਵਾਲੇ ਨੂੰ ਖੜਿਆ ਹੀ ਰੱਖਣਾ ਹੁੰਦਾ ਸੀ। ਪਰ ਬਾਬੇ ਜਿਹੜੇ ਗਦਰੀ ਬਾਬੇ ਸਨ, ਬਾਬਾ ਵਿਸਾਖਾ ਸਿੰਘ ਸਨ ਜਾਂ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਸਨ, ਉਹ ਡਟੇ ਰਹੇ ਤੇ ਤਗੜੀ ਜੱਦੋ-ਜਹਿਦ ਤੋਂ ਬਾਅਦ ਟੋਪੀ ਦੀ ਥਾਂ ਤੇ ਦਸਤਾਰ ਸਜਾਉਣ ਦੀ ਇਹਨਾਂ ਗਦਰੀ ਬਾਬਿਆਂ ਨੂੰ ਜੇਲ੍ਹ ਦੇ ਅੰਦਰ ਸਹੂਲਤ ਮਿਲੀ, ਪ੍ਰਵਾਨਗੀ ਮਿਲੀ ਤੇ ਜੇਲ੍ਹ ਅੰਦਰ ਗਦਰੀ ਸੂਰਬੀਰਾਂ ਦੀ ਸਰਕਾਰ ਦੇ ਉੱਤੇ ਇਹ ਪਹਿਲੀ ਜਿੱਤ ਸੀ। ਸੋ ਪੂਰੇ ਦੇਸ਼ ਦੇ ਵਿੱਚ ਰੌਲਾ ਪੈ ਗਿਆ ਕਿ ਜੇਲ੍ਹ ਦੇ ਵਿੱਚ, ਜਿਹੜੇ ਮੁਲਤਾਨ ਦੀ ਜੇਲ੍ਹ, ਇਹਦੇ ਵਿੱਚ ਕੈਦੀ ਗਦਰੀ ਦੇਸ਼ ਭਗਤਾਂ ਨੂੰ ਚੱਕੀਆਂ ਪੀਹਣ ਦੀ ਵੀ ਮੁਸ਼ੱਕਤ ਦਿੱਤੀ ਗਈ ਹੈ। ਸੋ ਪਹਿਲੀ ਫਤਿਹ ਦੀ ਜਿਹੜੀ ਹੋਈ, ਜਿਹੜੀ ਪਹਿਲੀ ਫਤਿਹ ਹੋਈ, ਉਸ ਦਾ ਵੀ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ। ਗਦਰੀ ਬਾਬਿਆਂ ਦਾ ਮਾਣ ਸਨਮਾਨ ਹੋਰ ਵਧਿਆ ਕਿ ਦਸਤਾਰ ਬੰਨ੍ਹਣ ਦਾ ਹੱਕ ਇਹਨਾਂ ਗਦਰੀ ਬਾਬਿਆਂ ਨੇ ਪ੍ਰਸ਼ਾਸਨ ਦੇ ਕੋਲੋਂ ਲੈ ਲਿਆ ਏ, ਖੋਹ ਲਿਆ ਏ। ਸੋ ਮੁਲਤਾਨ ਜੇਲ੍ਹ ਵਿੱਚ ਕੈਦੀ ਗਦਰੀ ਦੇਸ਼ ਭਗਤਾਂ ਨੂੰ ਚੱਕੀਆਂ ਪੀਹਣ ਦੀ ਮੁਸ਼ੱਕਤ ਦਿੱਤੀ ਗਈ। ਸਵੇਰੇ ਸਾਰ ਹੀ ਹਰ ਕੈਦੀ ਨੂੰ ਇੱਕੀ ਸੇਰ ਦਾਣੇ ਤੋਲ ਕੇ ਦਿੱਤੇ ਜਾਂਦੇ ਤੇ ਚੱਕੀਆਂ ਦੀ ਘੂਕਰ ਆਰੰਭ ਹੋ ਜਾਂਦੀ। ਮੁਸ਼ੱਕਤ ਪੂਰੀ ਨਾ ਕਰਨ ਵਾਲੇ ਕੈਦੀ ਨੂੰ ਫਿਰ ਡੰਡਾ ਬੇੜੀ ਲਾ ਕੇ ਜਕੜ ਦਿੱਤਾ ਜਾਂਦਾ ਤੇ ਸਾਰੀ ਰਾਤ ਖੜ੍ਹਿਆ ਰੱਖਿਆ ਜਾਂਦਾ। ਇਸ ਜ਼ੁਲਮ ਦੇ ਬਾਵਜੂਦ ਗਦਰੀ ਸਿੰਘ ਪੂਰੀ ਚੜ੍ਹਦੀ ਕਲਾ ਵਿੱਚ ਰਹਿੰਦੇ ਤੇ ਕੌਮੀ ਆਜ਼ਾਦੀ ਦੇ ਤਰਾਨੇ ਗਾਉਂਦੇ ਹੀ ਰਹਿੰਦੇ। ਸਰਕਾਰ ਨੂੰ ਖਤਰਾ ਪੈਦਾ ਹੋ ਗਿਆ ਕਿ ਜੇਲ੍ਹਾਂ 'ਚ ਗੂੰਜ ਰਹੇ ਇਹਨਾਂ ਕੌਮੀ ਤਰਾਨਿਆਂ ਦੀ ਲੈ ਕਿਤੇ ਨੇੜਲੀਆਂ ਫੌਜੀ ਛਾਉਣੀਆਂ ਤੱਕ ਨਾ ਜਾ ਅੱਪੜੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਫੌਜੀ ਰਹਿੰਦੇ ਨੇ। ਇਹ ਸਮਾਂ ਸੀ ਜਦੋਂ ਅੰਗਰੇਜ਼ ਹਕੂਮਤ ਵੱਲੋਂ ਇਹਨਾਂ ਗਦਰੀ ਸੂਰਬੀਰਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚੋਂ ਕੱਢ ਕੇ ਕਾਲੇ ਪਾਣੀ ਭੇਜਣ ਦਾ ਫੈਸਲਾ ਕੀਤਾ ਗਿਆ ਸੀ। ਸੋ ਇਤਿਹਾਸ ਦੇ ਵਿੱਚ ਇਹ ਜ਼ਿਕਰ ਆਉਂਦੇ ਨੇ ਕਿ ਸਿੱਖਾਂ ਨੂੰ, ਇਹਨਾਂ ਗਦਰੀ ਬਾਬਿਆਂ ਨੂੰ ਦਸਤਾਰਾਂ ਬੰਨ੍ਹਣ ਦੇ ਲਈ ਵੀ ਪੰਜਾਬ ਦੀ ਧਰਤੀ ਦੇ ਉੱਤੇ ਹੀ, ਜੋ ਕਿ ਮੁਲਤਾਨ ਵੀ ਪਹਿਲਾਂ ਪੰਜਾਬ ਦਾ ਹੀ ਹਿੱਸਾ ਸੀ, ਅਣਵੰਡਿਆ ਪੰਜਾਬ ਜਿਸ ਨੂੰ ਕਹਿੰਦੇ ਆ, ਕਿ ਉਸ ਦੇ ਵਿੱਚ ਵੀ ਪੰਜਾਬੀਆਂ ਨੂੰ ਦਸਤਾਰ ਬੰਨ੍ਹਣ ਦੇ ਲਈ ਸੰਘਰਸ਼ ਕਰਨਾ ਪਿਆ, ਦਸਤਾਰ ਬੰਨ੍ਹਣ ਦਾ ਹੱਕ ਲੈਣ ਲਈ ਸੰਘਰਸ਼ ਕਰਨਾ ਪਿਆ। ਸੋ ਨੌਜਵਾਨਾਂ ਨੂੰ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਸਾਡੇ ਲਈ ਗੁਰੂ ਸਾਹਿਬ ਨੇ ਦਸਤਾਰਾਂ ਦੀ ਜਿਹੜੀ ਹੈ ਉਹ ਬਖਸ਼ਿਸ਼ ਖਾਸ ਤੌਰ ਤੇ ਕੀਤੀ ਹੈ। ਟੋਪੀ ਸਾਡੇ ਸਰੀਰ ਦਾ ਹਿੱਸਾ ਨਹੀਂ, ਖਾਸ ਕਰਕੇ ਸਿੱਖਾਂ ਲਈ ਟੋਪੀ ਪਾਉਣਾ ਗੁਨਾਹ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.